ਘਟ ਘਟ ਵਾਜੇ ਨਾਦ, ਉਹ ਨਾਦ ਹਰ ਘਟ ਘਟ ਦੇ ਵਿੱਚ ਜੋ ਹੈ ਵੱਜ ਰਿਹਾ, ਅਨਹਦ ਨਾਦ ਹਰ ਘਟ ਘਟ ਦੇ ਘਟ ਘਟ ਵਾਜੇ ਨਾਦ। ਤੁਸੀਂ ਆਖੋਗੇ ਸੁਣਾਈ ਨਹੀਂ ਦਿੰਦਾ, ਧਿਆਨ ਬਾਹਰ ਹੈ। ਜਿਸ ਦਿਨ ਮਨੁੱਖ ਦਾ ਧਿਆਨ ਅੰਦਰ ਪ੍ਰਵੇਸ਼ ਕਰਦਾ ਹੈ, ਉਸ ਦਿਨ ਬੰਦਾ ਅਨਹਦ ਬਾਣੀ ਸੁਣਦਾ ਹੈ। ਜਿਸ ਦਿਨ ਬੰਦੇ ਦਾ ਧਿਆਨ ਅੰਦਰ ਪ੍ਰਵੇਸ਼ ਕਰਦਾ ਹੈ, ਉਸ ਦਿਨ ਸੁੰਨ ਮੰਡਲ ਵਿੱਚ ਪਰਮ ਜੋਤੀ ਦੇ ਦਰਸ਼ਨ ਕਰਦਾ ਹੈ। ਪਰ ਗੱਲ ਸਾਰੀ ਧਿਆਨ ਸਾਧਨਾ ਦੀ ਹੈ। ਮੈਂ ਅਰਜ਼ ਕਰਾਂ, ਧਰਮ ਖੜਾ ਹੈ ਧਿਆਨ ਸਾਧਨਾ ਤੇ, ਧਿਆਨ ਤੋਂ ਬਿਨਾਂ ਗੱਲ ਨਹੀਂ। ਮਹਾਰਾਜ ਕਹਿੰਦੇ ਨੇ ਇਹ ਸਾਰੀਆਂ ਵੱਜ ਰਹੀਆਂ ਨੇ ਭੈਰੀਆਂ, ਭਾਵ ਨਰਸਿੰਘੇ, ਸੰਖ, ਘੰਟੀਆਂ ਇਤਿਆਦਿਕ ਇਹ ਵੱਜ ਰਹੀਆਂ ਨੇ। ਕਿਹੜੀਆਂ? ਜੋ ਅਨਹਦ ਬਾਣੀ ਹੈ। ਇੱਕ ਰਸ ਜੋ ਸ਼ਬਦ ਚੱਲ ਰਿਹਾ ਸਾਰਿਆਂ ਦੇ ਅੰਦਰ, ਘਟ ਘਟ ਵਾਜੇ ਨਾਦ। ਜਦ ਵੀ ਕਿਸੇ ਪਹੁੰਚੇ ਹੋਏ ਮਹਾਂਪੁਰਸ਼ ਤੋਂ ਪੁੱਛਿਆ ਗਿਆ, ਤੂੰ ਰੱਬ ਦੇ ਚ ਲੀਨ ਹੋ ਗਿਆ, ਰੱਬ ਦੀ ਤੂੰ ਝਲਕ ਵੇਖੀ, ਕੀ ਵੇਖਿਆ? ਉਹ ਕਹਿੰਦਾ ਮੈਂ ਰੱਬ ਨੂੰ ਸੁਣਿਆ ਤੇ ਰੱਬ ਨੂੰ ਵੇਖਿਆ। ਗੱਲ ਇਸ ਤਰ੍ਹਾਂ ਕੀਤੀ ਹੈ ਭਗਤਾਂ ਨੇ, ਦੋਏ ਦੋਏ ਲੋਚਨ ਪੇਖਾ, ਹਉ ਹਰ ਬਿਨ ਅਵਰ ਨ ਦੇਖਾ। ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਮੈਂ ਪੇਖਿਓ ਰੀ ਉੱਚਾ ਮੋਹਨ ਸਭ ਤੇ ਉੱਚਾ। ਤੇ ਸੁਣਿਆ ਵੀ ਹੈ। ਕੀ ਸੁਣਿਆ? ਅਨਹਦ ਬਾਣੀ ਨਾਦ ਵਜਾਇਆ। ਚੇਤ ਅਚੇਤ ਮੂੜ ਮਨ ਮੇਰੇ, ਬਾਜੇ ਅਨਹਦ ਬਾਜਾ। ਅਨਹਦ ਬਾਣੀ ਵਜ ਪਈ। ਅਨਹਦ ਬਾਣੀ ਪ੍ਰਮਾਤਮਾ ਦੀ ਆਵਾਜ਼ ਹੈ ਤੇ ਪਰਮ ਪ੍ਰਕਾਸ਼ ਪ੍ਰਮਾਤਮਾ ਦਾ ਸਰੂਪ ਹੈ। ਉਹਨੂੰ ਸੁਣ ਲਿਆ, ਉਹਨੂੰ ਵੇਖ ਲਿਆ। ਜਿਹੜੇ ਕਹਿੰਦੇ ਨਾ ਸ਼੍ਰੀ ਕ੍ਰਿਸ਼ਨ ਦੇ ਦਰਸ਼ਨ ਕਰ ਲਏ ਨੇ, ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਦਰਸ਼ਨ ਕਰ ਲਏ ਨੇ, ਦਰਅਸਲ ਜਿਹੜੇ ਸੰਸਕਾਰ ਮਨੁੱਖ ਨੇ ਚਿੱਤਰ ਦੇ ਮੂਰਤੀ ਦੇ ਅੰਦਰ ਇਕੱਠੇ ਕੀਤੇ ਹੁੰਦੇ ਨੇ, ਉਹ ਬਹੁਤੇ ਭਾਵੁਕਤਾ ਦੇ ਵਿੱਚ ਬਾਹਰ ਪ੍ਰਗਟ ਹੋ ਜਾਂਦੇ ਤੇ ਮਨੁੱਖ ਉਸ ਢੰਗ ਨਾਲ ਵੇਖ ਲੈਂਦਾ। ਜਿਤਨੇ ਚਿਰ ਤੱਕ ਅਨਹਦ ਧੁਨ ਨਹੀਂ ਸੁਣਾਈ ਦਿੰਦੀ ਪਈ, ਖਿਮਾ ਕਰਨੀ, ਅਜੇ ਗੁਰੂ ਤੇ ਪ੍ਰਮਾਤਮਾ ਦੀ ਆਵਾਜ਼ ਨਹੀਂ ਸੁਣਾਈ ਦਿੱਤੀ। ਤੇ ਜਿਤਨੇ ਚਿਰ ਤੱਕ ਪਰਮ ਚਾਨਣਾ ਨਹੀਂ ਦਿਖਾਈ ਦਿੰਦਾ, ਜਿਹਨੂੰ ਬ੍ਰਹਮ ਅਗਨ ਆਖਿਆ, ਉਤਨੇ ਚਿਰ ਤੱਕ ਪ੍ਰਮਾਤਮਾ ਦਾ ਸਰੂਪ ਨਹੀਂ ਦਿਖਾਈ ਦਿੰਦਾ, ਵਾਸਤਵਿਕ ਸਰੂਪ ਨਹੀਂ ਦਿਖਾਈ ਦਿੱਤਾ। ਤੋ ਸਾਹਿਬ ਕਹਿੰਦੇ ਨੇ ਇਹ ਅਨਹਦ ਬਾਣੀ ਜਿਹੜੀ ਹੈ, ਇਹ ਅਨਹਦ ਸ਼ਬਦ ਜਿਹੜਾ ਹੈ, ਇਹ ਭੇਰੀਆਂ ਵੱਜ ਰਹੀਆਂ ਨੇ, ਇਹ ਸ਼ਹਿਨਾਈਆਂ ਵੱਜ ਰਹੀਆਂ ਨੇ, ਇਹ ਨਰਸਿੰਘੇ ਪੂਰੇ ਜਾ ਰਹੇ ਨੇ, ਇਹ ਸੰਖ ਵੱਜ ਰਹੇ ਨੇ, ਇਹ ਘੰਟੀਆਂ ਵੱਜ ਰਹੀਆਂ ਨੇ। ਇਸ ਢੰਗ ਦੀ ਇਹ ਧੁਨ ਹੇ ਪ੍ਰਭੂ ਤੇਰੇ ਦਰ ਤੇ ਛਿੜੀ ਹੋਈ ਹੈ।
ਕਿਸੇ ਨੇ ਇਸ ਧੁਨ ਨੂੰ ਸੁਣਿਆ ਸੀ, ਕਿਸੇ ਨੇ ਇਸ ਜੋਤ ਨੂੰ ਵੇਖਿਆ ਸੀ, ਤੇ ਹੁਣ ਆਮ ਜਗਤ ਨੂੰ ਉਸ ਪਾਸੇ ਤੋਰਨਾ ਸੀ। ਤਾਂ ਮੰਦਰ ਦੇ ਵਿੱਚ ਦੀਵਾ ਜਗਾਇਆ ਗਿਆ, ਇੱਕ ਘੰਟਾ ਟੰਗ ਦਿੱਤਾ ਗਿਆ ਤੇ ਕੋਈ ਮੰਦਰ ਦੇ ਵਿੱਚ ਪ੍ਰਵੇਸ਼ ਕਰੇ ਤੇ ਘੰਟਾ ਵਜਾਣਾ ਬੜਾ ਲਾਜ਼ਮੀ। ਆਮ ਬੰਦੇ ਨੂੰ ਸਮਝਾਣਾ ਸੀ, ਇਹ ਸੰਕੇਤ ਸਨ, ਇਸ਼ਾਰੇ ਸਨ ਕਿ ਉਹਦੇ ਘਰ ਦੇ ਵਿੱਚ ਘੜਿਆਲ ਵੱਜ ਰਿਹਾ ਹੈ, ਨਾਦ ਵੱਜ ਰਿਹਾ ਹੈ, ਉਹਦੇ ਘਰ ਦੇ ਵਿੱਚ ਜੋਤ ਜਲ ਰਹੀ ਹੈ। ਸਮਝਾਣਾ ਇਹ ਸੀ ਪ੍ਰਮਾਤਮਾ ਦਾ ਮੰਦਰ ਕੀ ਹੈ, ਇੱਕ ਜੋਤ ਹੈ, ਇੱਕ ਆਵਾਜ਼ ਹੈ। ਪਰ ਜੇ ਸਿਰਫ ਇਤਨਾ ਹੀ ਕਹਿ ਦਿੱਤਾ ਜਾਂਦਾ ਇੱਕ ਅਨਹਦ ਬਾਣੀ ਹੈ, ਇੱਕ ਪਰਮ ਪ੍ਰਕਾਸ਼ ਹੈ, ਤੇ ਉਹਦਾ ਕੋਈ ਆਕਾਰ ਬਣਾ ਕੇ, ਕੋਈ ਚਿੱਤਰ ਬਣਾ ਕੇ ਨਾ ਦਿਖਾਇਆ ਜਾਂਦਾ ਤੇ ਆਮ ਬੰਦਿਆਂ ਨੂੰ ਤੋਰਨਾ ਬੜੀ ਔਖੀ ਗੱਲ ਸੀ। ਸੈਂਟਰਲ ਸਿੱਖ ਮਿਊਜ਼ੀਅਮ ਜਿਹੜਾ ਬਣਿਆ ਹੋਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਣਾਇਆ, ਬਹੁਤੇ ਉਹਨਾਂ ਤਸਵੀਰਾਂ ਨੂੰ ਵੇਖ ਵੇਖ ਕੇ ਪ੍ਰਭਾਵਿਤ ਹੋਏ। ਕਈਆਂ ਨੇ ਕੇਸ ਰੱਖ ਲਏ ਵੀ ਕੇਸਾਂ ਦੀ ਖਾਤਰ ਕਈਆਂ ਦੇ ਇੰਜ ਤਸੀਹੇ ਸਹਾਰਨੇ ਪਏ ਨੇ, ਕੇਸ ਨਹੀਂ ਕੁਰਬਾਨ ਕੀਤੇ, ਜ਼ਿੰਦਗੀ ਕੁਰਬਾਨ ਕਰ ਦਿੱਤੀ, ਜੀਵਨ ਕੁਰਬਾਨ ਕਰ ਦਿੱਤਾ। ਤੋ ਉਸ ਮਿਊਜ਼ੀਅਮ ਦੇ ਇਸ ਤਰ੍ਹਾਂ ਦੇ ਚਿੱਤਰ ਵੇਖ ਕੇ ਕਈ ਪ੍ਰਭਾਵਿਤ ਹੋਏ, ਬੇਸ਼ੁਮਾਰ ਪ੍ਰਭਾਵਿਤ ਹੋਏ। ਮੋਟੇ ਮਨ ਦੇ ਉੱਤੇ ਇਸ ਦਾ ਬਹੁਤ ਵੱਡਾ ਪ੍ਰਭਾਵ ਪੈਂਦਾ ਹੈ, ਸੂਖਸ਼ਮ ਮਨ ਦੇ ਉੱਤੇ ਇਸ ਦਾ ਬਹੁਤ ਵੱਡਾ ਅਸਰ ਪੈਂਦਾ ਹੈ। ਛੋਟੇ ਜਿਹੇ ਬੱਚੇ ਨੂੰ ਅੱਜ ਵੀ ਪੜ੍ਹਾਉਣਾ ਹੋਵੇ ਬਾਲ ਉਪਦੇਸ਼, ਤਾਂ ਤਸਵੀਰਾਂ ਦੇ ਰਾਹੀਂ ਮੈਂ ਦੇਖਿਆ ਅੱਖਰ ਪੜ੍ਹਾਏ ਜਾਂਦੇ ਨੇ। ਕੱਕਾ ਕਲਮ, ਛੱਛਾ ਛਤਰੀ, ਚੱਚਾ ਚਾਕੂ ਬਾਲ ਉਪਦੇਸ਼ ਤੇ ਲਿਖਿਆ ਹੁੰਦਾ। ਮੈਂ ਤੇ ਵੇਖ ਕੇ ਹੈਰਾਨ ਹੋ ਜਾਂਦਾ ਵੀ ਬੱਚੇ ਨੂੰ ਪੜ੍ਹਾਉਣੇ ਤੇ ਅੱਖਰ ਨੇ ਨੇ ਤਸਵੀਰਾਂ ਨਾਲ ਕਿਉਂ ਬਣਾਈਆਂ ਗਈਆਂ। ਬੱਚਾ ਜੈਸੇ ਛਤਰੀ ਨੂੰ ਵੇਖਦਾ ਹੈ ਤੇ ਉਹਨੂੰ ਇੱਕਦਮ ਬੋਧ ਹੋ ਜਾਂਦਾ ਵੀ ਇਹ ਅੱਖਰ ਛੱਛਾ ਹੋਵੇਗਾ। ਜੈਸੇ ਉਹ ਕਲਮ ਨੂੰ ਵੇਖਦਾ ਹੈ, ਉਹਨੂੰ ਬੋਧ ਹੋ ਜਾਂਦਾ ਹੈ ਵੀ ਇਹ ਅੱਖਰ ਕੱਕਾ ਹੋਵੇਗਾ। ਜੈਸੇ ਚਾਕੂ ਨੂੰ ਵੇਖਦਾ ਹੈ, ਇੱਕਦਮ ਉਸ ਨੂੰ ਬੋਧ ਹੋ ਜਾਂਦਾ ਹੈ ਵੀ ਇਹ ਅੱਖਰ ਚੱਚਾ ਹੋਵੇਗਾ। ਤਸਵੀਰਾਂ ਇਸ ਵਾਸਤੇ ਨਾਲ ਬਣਾਈਆਂ ਗਈਆਂ ਨੇ, ਇਹਨੂੰ ਅੱਖਰ ਕੰਠ ਹੋ ਜਾਣ, ਇਹਨੂੰ ਅੱਖਰ ਯਾਦ ਹੋ ਜਾਣ, ਅੱਖਰ ਇਹਦੇ ਦਿਲ ਦਿਮਾਗ ਦੇ ਵਿੱਚ ਵਸ ਜਾਣ। ਤੇ ਜਿਸ ਦਿਨ ਇਸ ਨੂੰ ਅੱਖਰਾਂ ਦਾ ਪੂਰਨ ਬੋਧ ਹੋ ਜਾਂਦਾ, ਫਿਰ ਤੇ ਬੜੀਆਂ ਬੜੀਆਂ ਕਿਤਾਬਾਂ ਪੜ੍ਹ ਲੈਂਦਾ, ਫਿਰ ਚੱਚਾ ਚਾਕੂ ਆਖਣ ਦੀ ਲੋੜ ਨਹੀਂ, ਫਿਰ ਕੱਕਾ ਕਲਮ ਆਖਣ ਦੀ ਲੋੜ ਨਹੀਂ, ਫਿਰ ਛੱਛਾ ਛਤਰੀ ਆਖਣਾ ਉਹਨੂੰ ਬੇਹੂਦਾ ਪ੍ਰਤੀਤ ਹੁੰਦਾ ਬਈ ਹੁਣ ਇਹਨਾਂ ਤਸਵੀਰਾਂ ਦੀ ਮੈਨੂੰ ਲੋੜ ਨਹੀਂ। ਲੇਕਿਨ ਇੱਕ ਬੱਚੇ ਨੂੰ ਲੋੜ ਹੈ। ਇੱਕ ਬੁੱਢਾ ਬੰਦਾ, ਇੱਕ ਜਵਾਨ ਬੰਦਾ ਧਰਮ ਦੀ ਗੱਲ ਅੱਜ ਵੀ ਅਗਰ ਉਹ ਤਸਵੀਰਾਂ ਤੋਂ ਹੀ ਸਮਝਣ ਦੀ ਕੋਸ਼ਿਸ਼ ਕਰੇ ਤਾਂ ਧਾਰਮਿਕ ਤੌਰ ਤੇ ਬੱਚਾ ਜ਼ਰੂਰ ਹੈ। ਧਾਰਮਿਕ ਤੌਰ ਤੇ ਬੰਦਾ ਬਜ਼ੁਰਗ ਨਹੀਂ ਆਉਂਦਾ, ਸਰੀਰ ਕਰਕੇ ਕੋਈ ਬਜ਼ੁਰਗ ਹੋ ਜਾਂਦੇ ਨੇ, ਸਮਾਜਿਕ ਤੌਰ ਤੇ ਕਈ ਬਜ਼ੁਰਗ ਹੋ ਜਾਂਦੇ ਨੇ, ਆਰਥਿਕ ਤੌਰ ਤੇ ਕਈ ਬਜ਼ੁਰਗ ਹੋ ਜਾਂਦੇ ਨੇ, ਧਾਰਮਿਕ ਤੌਰ ਤੇ ਲੋਕੀ ਬੱਚੇ ਦੇ ਬੱਚੇ ਰਹਿੰਦੇ ਨੇ। ਉਹਨਾਂ ਦੀ ਗੱਲਾਂ ਹੀ ਧਰਮ ਦੀ ਦੁਨੀਆ ਦੀ ਸੁਣ ਲਓ ਬੱਚਿਆਂ ਵਾਲੀਆਂ।
ਧਾਰਮਿਕ ਮੰਦਰਾਂ ਦੇ ਵਿੱਚ ਉਹਨਾਂ ਦਾ ਆਵਣਾ ਤੇ ਜਾਣਾ ਹੀ ਵੇਖ ਲਓ, ਬੱਚਿਆਂ ਲਈ ਗੱਲ। ਬੱਚੇ ਕੀ ਕਰਦੇ ਨੇ? ਮਨੋਰੰਜਨ। ਬੱਚੇ ਕੀ ਕਰਦੇ ਨੇ? ਖੇਡਦੇ ਨੇ। ਬੱਚੇ ਕੀ ਕਰਦੇ ਨੇ? ਸਮਾਂ ਪਾਸ ਕਰਦੇ ਨੇ। ਬਹੁਤੀ ਦੁਨੀਆ ਧਰਮ ਮੰਦਰਾਂ 'ਚ ਸਮਾਂ ਪਾਸ ਕਰਦੀ ਹੈ, ਮਨੋਰੰਜਨ, ਵਕਤ ਪਾਸ ਕਰਨਾ। ਇਹਨੂੰ ਕਹਿੰਦੇ ਨੇ ਬਾਲ ਬੁੱਧ। ਧਾਰਮਿਕ ਤੌਰ ਤੇ ਬੰਦਾ ਬਜ਼ੁਰਗ ਨਹੀਂ ਹੈ, ਧਾਰਮਿਕ ਤੌਰ ਤੇ ਮਨੁੱਖ ਹੈ, ਬੱਚੇ ਦਾ ਬੱਚਾ ਹੀ ਹੈ। ਇਸ ਵਾਸਤੇ ਅੱਜ ਵੀ ਲੋੜ ਪੈ ਗਈ ਕਿ ਬੰਦੇ ਨੂੰ ਰੱਬ ਨਾਲ ਜੋੜਨਾ ਹੈ ਤਾਂ ਮੂਰਤੀਆਂ ਦੀ ਲੋੜ ਪੈ ਗਈ, ਤਸਵੀਰਾਂ ਦੀ ਲੋੜ ਪੈ ਗਈ, ਆਕਾਰ ਦੀ ਲੋੜ ਪੈ ਗਈ, ਸਾਹਮਣੇ ਕੁਝ ਦਿਖਾਉਣ ਦੀ ਲੋੜ ਪੈ ਗਈ। ਹਿੰਦੂ ਧਰਮ ਤੇ ਸਾਰੇ ਦਾ ਸਾਰਾ ਇਸੇ ਤੇ ਖੜਾ ਹੈ। ਭਾਵੇਂ ਇਸਲਾਮ ਆਖੇ ਅਸੀਂ ਨਿਰਾਕਾਰ ਦੀ ਪੂਜਾ ਕਰੇ ਕਰਦੇ ਹਾਂ, ਕਤਈ ਨਹੀਂ, ਸੰਗੇ ਅਸਵਤ ਪਿਆ ਜਿਹਨੂੰ ਬੋਸਾ ਦੇ ਕੇ ਆਉਂਦੇ ਨੇ ਸਾਰੇ। ਆਕਾਰ ਹੈ, ਵਜੂਦ ਹੈ। ਕਬਰਾਂ ਦੀ ਪੂਜਾ ਤੋਂ ਨਹੀਂ ਬਚ ਸਕੇ, ਮਜ਼ਾਰਾਂ ਦੀ ਪੂਜਾ ਤੋਂ ਨਹੀਂ ਬਚ ਸਕੇ, ਮਕਬਰਿਆਂ ਦੀ ਪੂਜਾ ਤੋਂ ਨਹੀਂ ਬਚ ਸਕੇ। ਆਖਰ ਆਕਾਰ ਕੁਝ ਚਾਹੀਦਾ ਸੀ। ਰੱਬ ਨਾਲ ਜੁੜਨ ਵਾਸਤੇ ਕੋਈ ਆਕਾਰ ਚਾਹੀਦਾ ਉਸ ਨਿਰਗੁਣ ਨਾਲ। ਅਜੇ ਇਹ ਧਾਰਮਿਕ ਤੌਰ ਤੇ ਬਚਪਨਾ ਕਾਇਮ ਹੈ, ਇੰਨੀ ਮੈਂ ਅਰਜ਼ ਕਰਦੇ। ਤੇ ਮੈਂ ਇਹ ਨਹੀਂ ਕਹਿੰਦਾ ਕਿ ਗੱਲ ਗਲਤ ਹੈ, ਚੱਚਾ ਚਾਕੂ ਵੀ ਠੀਕ ਹੈ। ਬੱਚੇ ਨੂੰ ਅੱਖਰ ਤੇ ਕੰਠ ਕਰਾਉਣਾ ਹੈ ਨਾ, ਤਰੀਕਾ ਹੈ, ਇੱਕ ਤੌਰ ਤਰੀਕਾ ਸੀ, ਇਹ ਅਪਣਾਇਆ ਗਿਆ, ਧਾਰਮਿਕ ਦੁਨੀਆ ਦੇ ਵਿੱਚ ਵੀ ਬਕਾਇਦਾ ਤੌਰ ਤੇ ਅਪਣਾਇਆ ਗਿਆ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਪਰਿਪੂਰਨ ਪ੍ਰਮਾਤਮਾ ਦਾ ਅਗੰਮੀ ਸਰੂਪ ਜੋ ਬਿਆਨ ਕਰਦੇ ਨੇ ਬਈ ਉਹ ਅਨਹਦ ਨਾਦ ਹੈ, ਪਰਮ ਪ੍ਰਕਾਸ਼ ਹੈ। ਜਿਸ ਦਿਨ ਤੂੰ ਸੁੰਨ ਹੋਵੇਂਗਾ ਉਸ ਦਿਨ ਪਤਾ ਚੱਲੇਗਾ। ਸੁੰਨ ਸੁੰਨ ਤੋਂ ਮੁਰਾਦ ਕੀ? ਦਿਲ ਦਿਮਾਗ ਕੰਮ ਨਾ ਕਰੇ, ਮ੍ਰਿਤੂ ਹੋ ਜਾਏ, ਚਲਦੇ ਹੋਏ ਸਵਾਸ ਰੁਕ ਜਾਣ, ਸੁੰਨ ਹੋ ਜਾਈਏ। ਨਹੀਂ, ਕਹਿੰਦੇ ਨੇ ਬੁੱਧੀ ਸ਼ੁੱਧ ਹੁੰਦੀ ਹੈ ਨਿਰਵਿਚਾਰ ਨਾਲ, ਤੇ ਹਿਰਦਾ ਸ਼ੁੱਧ ਹੁੰਦਾ ਹੈ ਨਿਸ਼ਕਾਮਨਾ ਨਾਲ। ਹਿਰਦੇ 'ਚ ਜਿਸ ਦਿਨ ਕਾਮਨਾ ਨਿਕਲ ਗਈ, ਹਿਰਦਾ ਸ਼ੁੱਧ ਹੋ ਜਾਂਦਾ ਹੈ। ਤੇ ਬੁੱਧੀ 'ਚ ਜਿਸ ਦਿਨ ਵਿਚਾਰ ਨਿਕਲ ਗਏ, ਇੱਕ ਪਾਸੇ ਬੰਦੇ ਨੇ ਰੱਖ ਦਿੱਤੇ ਨਿਰਵਿਚਾਰ, ਉਸ ਤਰ੍ਹਾਂ ਦੀ ਸੁੰਨ ਹਾਲਤ ਦੇ ਵਿੱਚ ਪ੍ਰਭੂ ਦੀ ਝਲਕ ਮਿਲਦੀ ਹੈ। ਬੰਦਾ ਅਨਾਹਦ ਨਾਦ ਸੁਣਨ ਲੱਗ ਪੈਂਦਾ ਹੈ, ਪਰਮ ਪ੍ਰਕਾਸ਼ ਵੇਖਣ ਲੱਗ ਪੈਂਦਾ ਹੈ। ਅਗਰ ਕੋਈ ਪਰਮ ਪ੍ਰਕਾਸ਼ ਵੇਖ ਰਿਹਾ ਹੈ, ਜੈਸੇ ਕਿ ਸਤਿਗੁਰ ਕਹਿੰਦੇ ਨੇ, ਮੈਂ ਪੇਖਿਓ ਰੀ ਉੱਚਾ ਮੋਹਨ ਸਭ ਤੇ ਉੱਚਾ। ਅਸੀਂ ਵੇਖਿਆ, ਵੇਖ ਕੇ ਕਹਿ ਰਹੇ ਹਾਂ। ਦੋਏ ਦੋਏ ਲੋਚਨ ਪੇਖਾ ਹਉ ਹਰ ਬਿਨ ਆਉ ਨ ਦੇਖਾ। ਮੈਂ ਵੇਖ ਰਿਹਾ। ਤੋ ਖਿਮਾ ਕਰਨੀ, ਅਗਰ ਵੇਖਣ ਵਾਲਾ ਸਿਰਫ ਇੱਕ ਕੋਠੜੀ 'ਚ ਬੈਠਾ ਹੈ ਤੇ ਉਹਦੀ ਤੇ ਸੀਮਾ ਹੋ ਗਈ, ਕੁਝ ਵੀ ਨਹੀਂ ਹੋਤੇ। ਤੇ ਜਦ ਕਿਧਰੇ ਭਗਤ ਆਖਣ ਦੇਖਿਆ ਤਾਂ ਫਿਰ ਇਸ ਤੋਂ ਇਹ ਨਾ ਭੁਲੇਖਾ ਖਾ ਜਾਣਾ ਕਿ ਵਾਕਈ ਇਹਨਾਂ ਅੱਖਾਂ ਨਾਲ ਵੇਖਿਆ। ਗੁਰੂ ਨਾਨਕ ਨੇ ਫਿਰ ਗੱਲ ਖੋਲ ਦਿੱਤੀ ਹੈ, ਨਾਨਕ ਸੇ ਅੱਖਣੀਆਂ ਬੇਅੰਨ ਜਿਨੀ ਦਿਸੰਦੋ ਮਾਂ ਪਿਰੀ। ਅਗਰ ਇਹਨਾਂ ਹੀ ਅੱਖਾਂ ਨਾਲ ਦਿਖਾਈ ਦਿੱਤਾ ਹੈ ਤਾਂ ਫਿਰ ਅੰਧਾ ਬੰਦਾ ਤੇ ਭਗਤ ਬਣ ਹੀ ਨਹੀਂ ਸਕਦਾ, ਸਵਾਲ ਹੀ ਨਹੀਂ ਪੈਦਾ ਹੁੰਦਾ, ਕਿਵੇਂ ਬਣੇਗਾ ਵਿਚਾਰਾ। ਲੇਕਿਨ ਅੰਧੇ ਬੰਦੇ ਭਗਤ ਬਣੇ ਨੇ।
ਔਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਇੱਕ ਭਗਤ ਬੈਠਾ ਹੈ, ਭਗਤ ਸੂਰਦਾਸ, ਜਿਹਦੀਆਂ ਅੱਖਾਂ ਨਹੀਂ ਸਨ। ਸਾਰੰਗ ਰਾਗ ਦੇ ਚ ਉਸ ਦਾ ਸ਼ਬਦ ਹੈ, ਉਸ ਦੀ ਬਾਣੀ ਹੈ, ਭਾਵੇਂ ਇੱਕ ਪੰਕਤੀ ਹੈ, ਛਾੜ ਮਨ ਹਰ ਬੇਮੁਖਨ ਕੋ ਸੰਗ। ਇਹ ਭਗਤ ਨੇਤਰਹੀਣ ਸੀ ਔਰ ਇਸ ਦਾ ਬਹੁਤ ਵੱਡਾ ਗ੍ਰੰਥ ਹੈ ਸੂਰ ਸਾਗਰ। ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਪ੍ਰਸੰਨਤਾ ਦਾ ਪਾਤਰ ਬਣਿਆ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਸ ਨੂੰ ਗਲਵਕੜੀ 'ਚ ਲੈ ਲਿਆ ਸੀ। ਇੰਨਾ ਪਿਆਰਾ ਤੂੰ ਭਗਤ, ਅੱਖਾਂ ਨਹੀਂ ਸਨ। ਅਗਰ ਵਾਕਈ ਇੰਨਾ ਹੀ ਅੱਖਾਂ ਨਾਲ ਵੇਖਣਾ ਹੈ ਤਾਂ ਫਿਰ ਅੰਧੇ ਤੇ ਭਗਤ ਬਣ ਹੀ ਨਹੀਂ ਸਕਦਾ। ਨੇਤਰਹੀਣ ਮਨੁੱਖ ਵਾਸਤੇ ਦੇ ਦਰਵਾਜ਼ੇ ਬੰਦ ਹੋ ਗਏ। ਨਹੀਂ, ਨੇਤਰਹੀਣ ਮਨੁੱਖਾਂ ਨੇ ਵੀ ਰੱਬ ਨੂੰ ਵੇਖਿਆ, ਨੇਤਰਹੀਣ ਮਨੁੱਖ ਵੀ ਰੱਬ ਨਾਲ ਜੁੜੇ ਨੇ, ਉਹਨਾਂ ਨੇ ਵੀ ਪਰਮ ਆਨੰਦ ਜੋ ਹੈ ਮਾਣਿਆ। ਔਰ ਅਨੰਤ ਭਗਤ ਇਸ ਤਰ੍ਹਾਂ ਦੇ ਹੋਏ ਨੇ ਜਿਹੜੇ ਨੇਤਰਹੀਣ ਸਨ, ਅੱਖਾਂ ਨਹੀਂ ਸਨ, ਲੇਕਿਨ ਭਗਤ ਬਣ ਗਏ, ਬ੍ਰਹਮ ਗਿਆਨੀ ਬਣ ਗਏ, ਪੂਰਨ ਦ੍ਰਿਸ਼ਟ ਉਹਨਾਂ ਨੂੰ ਮਿਲ ਗਈ। ਨਾਨਕ ਸੇ ਅੱਖੀਆਂ ਬੇਅੰਨ ਜਿਨੀ ਦਿਸੰਦੋ ਮਾਂ ਭੀਰੀ। ਉਹ ਅੱਖ ਕੀ ਹੈ? ਜਿਸ ਦਿਨ ਬੁੱਧੀ ਨਿਰਵਿਚਾਰ ਹੋ ਜਾਂਦੀ ਹੈ ਤੇ ਜਿਸ ਦਿਨ ਹਿਰਦਾ ਨਿਸ਼ਕਾਮ ਹੋ ਜਾਂਦਾ ਹੈ, ਹਿਰਦੇ 'ਚ ਕੋਈ ਕਾਮਨਾ ਨਹੀਂ ਰਹੀ, ਹਿਰਦਾ ਸ਼ੁੱਧ ਹੋ ਗਿਆ, ਬੁੱਧੀ 'ਚ ਕੋਈ ਵਿਚਾਰ ਨਹੀਂ ਰਹੇ, ਬਾਣੀ ਪੜ੍ਹਦੇ ਹੋਇਆਂ ਕੋਈ ਹੋਰ ਵਿਚਾਰ ਚੱਲ ਰਹੇ ਨੇ, ਅਜੇ ਬੁੱਧੀ ਸ਼ੁੱਧ ਨਹੀਂ ਹੈ। ਕੀਰਤਨ ਸੁਣਦੇ ਹੋਇਆਂ, ਵਾਹਿਗੁਰੂ ਵਾਹਿਗੁਰੂ ਜਪਦੇ ਹੋਇਆਂ ਹਿਰਦੇ 'ਚ ਕੋਈ ਕਾਮਨਾ ਚੱਲ ਰਹੀ ਹੈ, ਹਿਰਦਾ ਸ਼ੁੱਧ ਨਹੀਂ। ਕਾਮਨਾ ਕੋਈ ਵੀ ਹੋਵੇਗੀ ਹਿਰਦੇ ਨੂੰ ਮੈਲਾ ਕਰੇਗੀ। ਵਿਚਾਰ ਕੋਈ ਵੀ ਆਉਣਗੇ, ਬੁੱਧੀ ਨੂੰ ਖਿੰਡਾ ਕੇ ਰੱਖਣਗੇ, ਮਨ ਨੂੰ ਖਿੰਡਾ ਕੇ ਰੱਖਣਗੇ, ਜੁੜਨ ਵਾਲੀ ਗੱਲ ਨਹੀਂ ਹੋਵੇਗੀ। ਤੋ ਬੁੱਧੀ ਸ਼ੁੱਧ ਹੁੰਦੀ ਹੈ ਨਿਰਵਿਚਾਰ ਦੇ ਨਾਲ, ਹਿਰਦਾ ਸ਼ੁੱਧ ਹੁੰਦਾ ਹੈ ਨਿਸ਼ਕਾਮਨਾ ਦੇ ਨਾਲ। ਜਿਸ ਦਿਨ ਹਿਰਦੇ 'ਚ ਕੋਈ ਕਾਮਨਾ ਨਹੀਂ ਰਹਿ ਜਾਂਦੀ ਤੇ ਬੁੱਧੀ ਦੇ 'ਚ ਕੋਈ ਵਿਚਾਰ ਨਹੀਂ ਰਹਿ ਜਾਂਦਾ, ਬੰਦਾ ਝਲਕ ਵੇਖ ਲੈਂਦਾ ਤੇ ਬੰਦਾ ਇੱਕ ਨਾਦ ਸੁਣ ਲੈਂਦਾ ਜਿਹਨੂੰ ਅਨਹਦ ਨਾਦ ਕਿਹਾ। ਸਾਹਿਬ ਉਸ ਆਰਤੀ ਦੇ ਵਿੱਚ ਉਸ ਅਨਹਦ ਸ਼ਬਦ ਵਾਜੰਤ ਭੇਰੀਆਂ ਦਾ ਜ਼ਿਕਰ ਪਏ ਕਰਦੇ ਨੇ। ਅਨਹਤਾ ਸ਼ਬਦ ਵਾਜੰਤ ਭੇਰੀ, ਹੇ ਅਕਾਲ ਪੁਰਖ, ਇਹ ਸਮੂਹ ਗਗਨ ਤੇ ਇੱਕ ਥਾਲ ਹੈ, ਸੂਰਜ ਚੰਦ ਤਾਰੇ ਇਹ ਦੀਵੇ ਨੇ, ਥਾਲ ਦੇ ਵਿੱਚ ਪਏ ਹੋਏ ਮੋਤੀ ਨੇ, ਸਮੁੱਚੀ ਬਨਸਪਤੀ ਇਹ ਫੁੱਲ ਨੇ, ਤੇ ਸੁਗੰਧਿਤ ਚੱਲ ਰਹੀਆਂ ਹਵਾਵਾਂ ਇਹ ਧੂਪ ਨੇ। ਇਹ ਅਕਾਲ ਪੁਰਖ ਅਨਹਦ ਸ਼ਬਦ ਜਿਹੜਾ ਹੈ, ਇਹ ਤੇਰੇ ਦਰ ਤੇ ਸੰਖ ਪਿਆ ਵੱਜਦਾ ਹੈ, ਭੇਰੀਆਂ ਪਈਆਂ ਵੱਜਦੀਆਂ ਨੇ, ਨਰਸਿੰਗੇ ਪਏ ਵੱਜਦੇ ਨੇ। ਅਨਹਦ ਬਾਣੀ ਨਾਦ ਵਜਾਇਆ। ਤੋ ਪ੍ਰਾਚੀਨ ਰਿਸ਼ੀ ਨੇ ਅਨਹਦ ਬਾਣੀ ਨਾਦ ਵਜਾਇਆ। ਤੋ ਪ੍ਰਾਚੀਨ ਰਿਸ਼ੀ ਮੁਨੀਆਂ ਨੇ ਹੁਣ ਬੰਦੇ ਨੂੰ ਸਮਝਾਣਾ ਸੀ ਉਸਦੇ ਦਰ ਤੇ ਕੀ ਹੈ, ਤੋ ਮੰਦਰ ਬਣਾ ਕੇ ਇੱਕ ਘੰਟਾ ਟੰਗ ਦਿੱਤਾ।
ਇੱਕ ਦੀਵਾ ਜਲਾ ਦਿੱਤਾ। ਮੰਦਰ ਦੇ ਵਿੱਚ ਦੀਵਾ ਜਲਾਣਾ ਬੜਾ ਲਾਜ਼ਮੀ, ਦੀਵਾ ਜਲਾਣਾ ਪੁੰਨ ਸਮਝਿਆ ਗਿਆ ਸੀ ਤਾਂ ਕਿ ਜੋਤ ਜਲਦੀ ਰਹੇ, ਲੋਕਾਂ ਨੂੰ ਪਤਾ ਚੱਲੇ ਕਿ ਪ੍ਰਮਾਤਮਾ ਤੱਕ ਜਦ ਕੋਈ ਪਹੁੰਚਦਾ ਹੈ ਤਾਂ ਪ੍ਰਮਾਤਮਾ ਕੀ ਦਿਖਾਈ ਦਿੰਦਾ, ਇੱਕ ਜੋਤ, ਇੱਕ ਪ੍ਰਕਾਸ਼। ਤੇ ਪ੍ਰਮਾਤਮਾ ਤੱਕ ਕੋਈ ਜਦ ਪਹੁੰਚਦਾ ਹੈ ਤੇ ਉਹਦੇ ਦਰ ਦੇ ਉੱਤੇ ਉਹਨੂੰ ਜੋ ਕੁਝ ਸੁਣਾਈ ਦਿੰਦਾ ਪਹਿਲੇ ਪਹਿਲੇ ਉਹ ਅਨਹਦ ਨਾਦ ਹੈ। ਘੰਟਾ ਬੂਹੇ ਤੇ ਰੱਖਿਆ ਜਾਂਦਾ ਹੈ, ਜੋਤ ਅੰਦਰ ਜਲਦੀ ਪਈ ਹੁੰਦੀ। ਹਿੰਦੂ ਧਰਮ ਦਾ ਇਹ ਪ੍ਰਤੀਕ ਜਿਸ ਨੂੰ ਸਾਹਮਣੇ ਰੱਖ ਕੇ ਸਤਿਗੁਰਾਂ ਨੇ ਇਹ ਆਰਤੀ ਉਚਾਰਨ ਕੀਤੀ ਹੈ ਜਗਨਨਾਥਪੁਰੀ ਦੇ ਵਿੱਚ। ਜਿੰਨੇ ਇਸ ਤਰ੍ਹਾਂ ਦੇ ਇਤਿਹਾਸਕ ਮੰਦਰ ਨੇ ਸਨਾਤਨ ਮਤ ਦੇ, ਉੱਥੇ ਜੋਤ ਜਲਦੀ ਰਹਿੰਦੀ ਹੈ ਤੇ ਬੂਹੇ ਦੇ ਉੱਤੇ ਘੰਟਾ ਹੁੰਦਾ ਜਿਹੜਾ ਅੰਦਰ ਪ੍ਰਵੇਸ਼ ਕਰੇ ਉਹਨੂੰ ਘੰਟਾ ਪਹਿਲੇ ਵਜਾਣਾ ਪੈਂਦਾ, ਘੰਟਾ ਵਜਾ ਕੇ ਅੰਦਰ ਪ੍ਰਵੇਸ਼ ਕਰੇ। ਦੀਵੇ ਦੇ ਵਿੱਚ ਘਿਓ ਪਾਵੇ, ਜੋਤ ਜਲਦੀ ਰਹੇ, ਇੱਕ ਪੁੰਨ। ਇਸ਼ਾਰੇ ਪੁਰਾਣੇ ਰਿਸ਼ੀ ਮੁਨੀਆਂ ਨੇ ਇਹ ਕੀਤੇ ਕਿ ਸ਼ਬਦ ਦੀ ਧੁਨ ਤੋਂ ਬਿਨਾ, ਜਪ ਤੋਂ ਬਿਨਾ ਤੂੰ ਮੰਦਰ ਦੇ ਵਿੱਚ ਪ੍ਰਵੇਸ਼ ਨਹੀਂ ਕਰ ਸਕੇਗਾ। ਆਵਾਜ਼ ਚਾਹੀਦੀ ਹੈ, ਘੰਟਾ ਵਜਾਏ ਬਿਨਾ ਅੰਦਰ ਜਾਣਾ ਅਪਸ਼ਗਨ। ਨਾਦ ਤੇ ਵਜਾ, ਘੰਟਾ ਤੇ ਵਜਾ। ਹਿੰਦੂ ਧਰਮ ਦੇ ਵਿੱਚ ਕਿਸੇ ਵੀ ਮੰਦਰ ਦੇ ਵਿੱਚ ਪ੍ਰਵੇਸ਼ ਕਰਨਾ ਹੈ, ਪਹਿਲੇ ਘੰਟਾ ਵਜਾਣਾ ਪੈਂਦਾ। ਘੜਿਆਲ ਟੰਗੇ ਪਏ ਨੇ। ਇਸ਼ਾਰਾ ਸਮਝਾਇਆ ਗਿਆ ਕਿ ਉਹਦੇ ਮੰਦਰ ਦੇ ਵਿੱਚ ਪ੍ਰਵੇਸ਼ ਬਿਨਾਂ ਨਾਦ ਤੋਂ ਨਹੀਂ ਮਿਲ ਸਕਦਾ, ਬਿਨਾਂ ਆਵਾਜ਼ ਤੋਂ ਨਹੀਂ ਮਿਲ ਸਕਦਾ, ਬਿਨਾਂ ਸ਼ਬਦ ਤੋਂ ਨਹੀਂ ਮਿਲ ਸਕਦਾ। ਸ਼ਬਦ ਦੀ ਗੁੰਜਾਰ ਚਾਹੀਦੀ ਹੈ, ਧੁਨ ਅਲਾਪ। ਘੰਟਾ ਇਸ ਢੰਗ ਦਾ ਵਜਾਇਆ ਜਾਂਦਾ ਹੈ ਕਿ ਕਾਫੀ ਸਮੇਂ ਤੱਕ ਉਸ ਦੀ ਗੁੰਜਾਰ ਰਹਿੰਦੀ ਹੈ। ਬੰਦਾ ਅੰਦਰ ਵੀ ਪ੍ਰਵੇਸ਼ ਕਰ ਜਾਂਦਾ ਹੈ, ਗੁੰਜਾਰ ਗੂੰਜਦੀ ਰਹਿੰਦੀ ਹੈ, ਗੁੰਬਦ ਬਣਿਆ ਹੋ ਜਾਂਦਾ ਹੈ। ਸੰਕੇਤ, ਇਸ਼ਾਰਾ ਕਿ ਉਸ ਪ੍ਰਭੂ ਦੇ ਮੰਦਰ ਦੇ ਅੰਦਰ ਅਨਾਹਦ ਧੁਨੀ ਵੱਜਦੀ ਪਈ ਹੈ, ਚੱਲ ਰਹੀ ਹੈ। ਔਰ ਜਲਿਆ ਹੋਇਆ ਦੀਵਾ ਇੱਕ ਜੋਤ ਹੈ, ਪ੍ਰਕਾਸ਼ ਹੈ। ਤੋ ਤ੍ਰਿਭੁਵਨ ਜੋਤ ਰਹੇ ਲਿਵ ਲਾਈ, ਸੁਰ ਨਰ ਨਾਥ ਸਚੇ ਸਰਨਾਈ। ਸਾਹਿਬ ਕਹਿੰਦੇ ਨੇ ਉਹ ਜੋਤੀ ਐਸੀ ਹੈ ਜੋ ਤਿੰਨ ਭਵਨਾਂ ਦੇ ਵਿੱਚ ਵਿਦਯਮਾਨ ਹੈ। ਇਹ ਨਹੀਂ ਕਿ ਕਿਸੇ ਇੱਕ ਥਾਂ ਤੇ ਦੀਵਾ ਪਿਆ ਜਲਦਾ, ਸਮੂਹ ਬ੍ਰਹਿਮੰਡ ਦੇ ਵਿੱਚ ਉਹ ਦੀਵਾ ਇਤਨਾ ਮਹਾਨ ਜਿਹਦੀ ਕੋਈ ਸੀਮਾ ਨਹੀਂ, ਉਹ ਅਨਹਦ ਨਾਦ ਇਤਨਾ ਮਹਾਨ ਜਿਹਦੀ ਕੋਈ ਗਿਣਤੀ ਨਹੀਂ, ਜਿਹਦੀ ਕੋਈ ਪਕੜ ਨਹੀਂ। ਸਿਰਫ ਮਨੁੱਖ ਸੁਣ ਕੇ ਬਿਸਮਾਦ ਹੋ ਸਕਦਾ ਹੈ। ਸੁਨ ਸਮਾਦ ਅਨਹਦ ਤੈ ਨਾਦ, ਕਹਿਨ ਨਾ ਜਾਈ ਅਚਰਜ ਬਿਸਮਾਦ। ਗੁਰੂ ਅਰਜਨ ਦੇਵ ਜੀ ਕਹਿੰਦੇ ਮੈਂ ਕਹਿ ਨਹੀਂ ਸਕਦਾ, ਅਚਰਜ ਬਿਸਮਾਦ। ਉਸ ਨਾਦ ਨੂੰ ਸੁਣਿਆ ਬਿਸਮਾਦ ਹੋ ਗਿਆ, ਉਸ ਨਾਦ ਨੂੰ ਸੁਣਿਆ ਹੈਰਾਨ ਹੋ ਗਿਆ, ਅਚਰਜਤਾ ਦੇ ਜੋ ਹੈ ਚਲੇ ਗਿਆ। ਉਹ ਆਰਤੀ ਜਿਸ ਢੰਗ ਦੀ ਅੱਠੇ ਪਹਿਰ ਹੋ ਰਹੀ ਹੈ, ਉਸ ਹੋ ਰਹੀ ਆਰਤੀ ਦਾ ਸਤਿਗੁਰੂ ਦੇਵ ਜੀ ਨੇ ਇਹ ਨਕਸ਼ਾ ਖਿੱਚਿਆ ਤੇ ਇਹ ਨਾਲ ਦੱਸਿਆ ਇਹ ਜਿਹੜੇ ਅਨਹਦ ਵਾਜੇ ਪਏ ਵੱਜਦੇ ਨੇ, ਇਹ ਘੜਿਆਲ ਪਏ ਵੱਜਦੇ ਨੇ, ਭੇਰੀਆਂ ਪਈਆਂ ਵੱਜਦੀਆਂ ਨੇ, ਸੰਖ ਪਏ ਵੱਜਦੇ ਨੇ, ਨਹੀਂ ਸੁਣਾਈ ਦਿੰਦੇ।
ਜਿਨ੍ਹਾਂ ਨੂੰ ਸੁਣਾਈ ਦਿੱਤੇ ਸਨ, ਉਹਨਾਂ ਨੇ ਸਭ ਕੁਝ ਬਾਹਰ ਫਿਰ ਚਿੱਤਰਾਂ ਦੇ ਨਾਲ ਹੀ ਪ੍ਰਗਟ ਕੀਤਾ, ਲੋਕਾਂ ਦੀ ਸਮਝ ਦੇ ਚਾਵੇ। ਬਾਹਰ ਦੀਵਾ ਵੀ ਜਲਾ ਦਿੱਤਾ, ਸ਼ੰਖ ਵੀ ਵਜਾ ਦਿੱਤੇ, ਭੇਰੀਆਂ ਵਜਾ ਦਿੱਤੀਆਂ, ਨਗਾਰੇ ਵਜਾ ਦਿੱਤੇ, ਤਰ੍ਹਾਂ ਤਰ੍ਹਾਂ ਦੀਆਂ ਹੋਰ ਸੰਗੀਤ ਦੀਆਂ ਧੁਨਾਂ ਵੀ ਜੋ ਹੈ ਛੇੜ ਦਿੱਤੀਆਂ। ਤੇ ਮੰਦਰ ਦੇ ਵਿੱਚ ਉਸ ਅਨਾਹਤ ਧੁਨੀ ਦੀ ਜਿਸ ਢੰਗ ਦੀ ਗੁੰਜਾਰ ਸੀ, ਗੁੰਬਦ ਬਣਾਏ ਗਏ ਤਾਂ ਕਿ ਉਹ ਸ਼ਬਦ ਘੰਟੇ ਦੀ ਜਿਹੜੀ ਧੁਨ ਹੈ ਗੂੰਜਦੀ ਰਹੇ। ਬਾਹਰੋਂ ਇਸ ਢੰਗ ਦਾ ਆਕਾਰ ਤੇ ਬਣਾਇਆ ਗਿਆ ਤਾਂ ਕਿ ਬੰਦੇ ਨੂੰ ਉਸ ਨਿਰਾਕਾਰ ਦੀ ਸਮਝ ਆ ਜਾਏ। ਪਰ ਸਮਝ ਕੀ ਆਉਣੀ ਸੀ, ਬੰਦਾ ਉਸ ਆਕਾਰ ਦੇ ਨਾਲ ਹੀ ਜਕੜ ਕੇ ਰਹਿ ਗਿਆ, ਉਸ ਆਕਾਰ ਨੂੰ ਹੀ ਪਕੜ ਕੇ ਰਹਿ ਗਿਆ। ਇਸ ਵਾਸਤੇ ਜਗਤ ਗੁਰੂ ਬਾਬੇ ਨੂੰ ਜਗਨਨਾਥਪੁਰੀ ਦੀ ਵਿੱਚ ਇਹ ਮਹਾਨ ਆਰਤੀ ਦਾ ਸ਼ਬਦ ਉਚਾਰਨ ਕਰਨਾ ਪਿਆ। ਤੇ ਕਹਿੰਦੇ ਨੇ ਇਸ ਸ਼ਬਦ ਨੂੰ ਸੁਣ ਕੇ ਕਈ ਦਿਨ ਤੱਕ ਸਮਾਧੀ ਦੇ ਵਿੱਚ ਰਹੇ ਰਾਬਿੰਦਰਨਾਥ ਟੈਗੋਰ। ਆਖਣ ਲੱਗੇ ਬ੍ਰਹਮੰਡ ਦੀ ਆਰਤੀ ਹੈ, ਜੋ ਸਹੀ ਆਰਤੀ ਹੈ ਜੋ ਹੋ ਰਹੀ ਹੈ, ਉਸ ਦਾ ਸਰੂਪ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਗਤ ਦੇ ਸਾਹਮਣੇ ਰੱਖਿਆ। ਉਸ ਬੰਗਾਲੀ ਸ਼ਾਇਰ ਦੀ, ਉਸ ਦੇਸ਼ ਦੇ ਪ੍ਰਸਿੱਧ ਕਵੀ ਦੀ ਸਮਝ ਦੇ ਵਿੱਚ ਇਹ ਗੱਲ ਆ ਗਈ, ਪਕੜ ਦੇ ਵਿੱਚ ਗੱਲ ਇਹ ਆ ਗਈ। ਦੋ ਲਫ਼ਜ਼ ਮੈਂ ਦੁਹਰਾ ਦਿਆਂ, ਖਿਮਾ ਮੰਗ ਲਿਆ ਪਹਿਲੇ, ਕਿ ਸਿੱਖ ਧਰਮ ਵਿਚਾਰ ਦਾ ਧਰਮ ਹੈ, ਅਸੀਂ ਵਿਚਾਰ ਦੇ ਪੁਜਾਰੀ ਹਾਂ। ਤੇ ਗੁਰੂ ਘਰ ਦੇ ਵਿੱਚ ਸਿਰਫ ਪ੍ਰਧਾਨਤਾ ਵਿਚਾਰ ਦੀ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਜਿਹੜੇ ਮੂਰਤੀਆਂ ਦੇ ਪੁਜਾਰੀ ਨੇ, ਤਸਵੀਰਾਂ ਦੇ ਪੁਜਾਰੀ ਨੇ, ਹੈਰਾਨਗੀ ਹੈ, ਉਹਨਾਂ ਨੇ ਵਿਚਾਰ ਤੇ ਬੜੀ ਦੂਰ ਦੂਰ ਤੱਕ ਫੈਲਾ ਦਿੱਤੀ ਹੈ, ਪਰ ਜਿਹੜੇ ਵਿਚਾਰ ਦੇ ਪੁਜਾਰੀ ਨੇ ਉਹਨਾਂ ਕੋਲ ਵਿਚਾਰ ਕੋਈ ਨਹੀਂ, ਬਿਲਕੁਲ ਕੋਈ ਨਹੀਂ। ਗੁਰਦੁਆਰੇ ਜ਼ਰੂਰ ਬਣਾ ਦਿੱਤੇ ਨੇ, ਪੁਜਾਰੀ ਅਸੀਂ ਵਿਚਾਰ ਦੇ, ਸੱਚ ਦੀ ਕੋਈ ਵਿਚਾਰ ਕੋਈ ਨਹੀਂ, ਗੁਰੂ ਦੀ ਕੋਈ ਵਿਚਾਰ ਕੋਈ ਨਹੀਂ, ਅਨਹਦ ਬਾਣੀ ਦੀ ਕੋਈ ਵਿਚਾਰ ਕੋਈ ਨਹੀਂ, ਪਰਮ ਪ੍ਰਕਾਸ਼ ਦੀ ਕੋਈ ਵਿਚਾਰ ਕੋਈ ਨਹੀਂ ਸਾਡੇ ਕੋਲ। ਤੇ ਨਾ ਇਹ ਵਿਚਾਰ ਸਾਡੇ ਕੋਲ, ਨਾ ਅਸੀਂ ਬੱਚਿਆਂ ਨੂੰ ਦੇ ਸਕੇ, ਨਾ ਪਰਿਵਾਰਾਂ ਨੂੰ ਦੇ ਸਕੇ। ਦੇਣੀ ਸੀ ਸਾਰੇ ਜਗਤ ਨੂੰ, ਸਾਡੇ ਕੋਲ ਵੀ ਨਹੀਂ ਹੈਗੇ। ਅਸੀਂ ਵਿਚਾਰ ਦੇ ਪੁਜਾਰੀ। ਮਹਾਰਾਜ ਕਹਿੰਦੇ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਵਿਚਾਰ ਦੇ ਪੁਜਾਰੀ ਕੋਲ ਅਗਰ ਵਿਚਾਰ ਨਹੀਂ ਹੈ ਤਾਂ ਕਹਿਣਾ ਪਏਗਾ ਧਾਰਮਿਕ ਤੌਰ ਤੇ ਬੜੀ ਭਾਰੀ ਬਾਲ ਬੁੱਧੀ ਹੈ, ਇਹਦੇ ਕੋਲ ਅਜੇ ਜਵਾਨੀ ਨਹੀਂ ਆਈ। ਭਾਵੇਂ ਸਰੀਰ ਬੁੱਢਾ ਹੋ ਗਿਆ, ਧਰਮ ਦੀ ਤੇ ਜਵਾਨੀ ਵੀ ਨਹੀਂ ਆਈ ਇਹਦੇ ਕੋਲ, ਬੱਚੇ ਦਾ ਬੱਚਾ। ਇਹਦੀਆਂ ਗੱਲਾਂ ਤੋਂ, ਇਹਦੀ ਧਾਰਮਿਕ ਰਹਿਣੀ ਤੋਂ ਪਤਾ ਚੱਲਦਾ ਹੈ ਕਿ ਧਾਰਮਿਕ ਤੌਰ ਤੇ ਇਸ ਦੀ ਉੱਨਤੀ ਨਹੀਂ ਹੋ ਸਕੀ, ਧਾਰਮਿਕ ਤੌਰ ਤੇ ਇਹ ਬੱਚੇ ਦਾ ਬੱਚਾ ਰਹਿ ਗਿਆ। ਹੁਣ ਜਿਸ ਤੇ ਅੱਗੋਂ ਇਹ ਆਰਤੀ ਹੋ ਰਹੀ ਹੈ ਉਹ ਪਰਿਪੂਰਨ ਪ੍ਰਮਾਤਮਾ ਕੈਸਾ ਹੈ? ਸਤਿਗੁਰੂ ਦੇਵ ਜੀ ਮਹਾਰਾਜ ਅਗਲੀਆਂ ਪੰਕਤੀਆਂ ਦੇ ਵਿੱਚ ਕੁਝ ਖੁਲਾਸਾ ਕਰਦੇ ਨੇ, ਸਿਲਸਿਲਾਵਾਰ ਆਪ ਸਰਵਣ ਕਰ ਲੈਣਾ। ਸਹਸ ਤਉ ਨੈਣ ਨਨ ਨੈਣ ਹੈ ਤੋਇ ਕੋ, ਸਹਸ ਮੂਰਤ ਨਨਾ ਏਕ ਤੋਇ।
ਜੇ ਸਰਗੁਣ ਸਰੂਪ ਦੇ ਵਿੱਚ ਦੇਖਦੇ ਹਾਂ, ਹੇ ਅਕਾਲ ਪੁਰਖ, ਤੇਰੀਆਂ ਅਨੰਤ ਅੱਖਾਂ ਨੇ। ਸਹਿਸ ਤੋਂ ਮੁਰਾਦ ਤੇ ਹਜ਼ਾਰਾਂ, ਪਰ ਅੱਖਰੀ ਅਰਥ ਇਸ ਦੇ ਕਰਨੇ ਪੈਣਗੇ ਅਨੰਤ, ਜਿਹਦੀ ਕੋਈ ਗਿਣਤੀ ਨਹੀਂ, ਜਿਹਦਾ ਕੋਈ ਸ਼ੁਮਾਰ ਨਹੀਂ। ਪਸ਼ੂਆਂ ਦੀ ਅੱਖਾਂ ਨੇ, ਪੰਖੀਆਂ ਦੀ ਅੱਖਾਂ ਨੇ, ਸਾਡੇ ਕੋਲ ਅੱਖਾਂ ਨੇ, ਕੀੜੀਆਂ ਮਕੌੜੀਆਂ ਕੋਲ ਅੱਖਾਂ ਨੇ, ਤੇ ਸਭ ਕੁਝ ਇਹ ਦੇਖਿਆ ਜਾ ਰਿਹਾ ਹੈ, ਇੱਕ ਦੂਜੇ ਨੂੰ ਦੇਖਿਆ ਜਾ ਰਿਹਾ, ਪਸ਼ੂ ਪੰਖੀ ਦੇਖਦੇ ਪਏ ਨੇ, ਕੀੜੇ ਮਕੌੜੇ ਪਏ ਵੇਖਦੇ ਨੇ, ਤੇ ਮਨ ਦੇ ਵਿੱਚ ਵੀ ਜੋ ਹੈ ਵੇਖਣ ਦੀ ਬੜੀ ਜੋ ਹੈ ਸ਼ਕਤ ਹੈ। ਸਾਹਿਬ ਕਹਿੰਦੇ ਸਰਗੁਣ ਸਰੂਪ ਦੇ ਵਿੱਚ ਮੈਂ ਦੇਖਦਾ ਤੇ ਅਨੇਕਾਂ ਹੀ ਅੱਖਾਂ, ਹਰ ਅੱਖ ਤੇਰੀ, ਤੂੰ ਹੀ ਫਾੜ ਫਾੜ ਕੇ ਵੇਖ ਰਿਹਾ ਹੈ। ਪਰ ਜੇ ਮੈਂ ਨਿਰਗੁਣ ਦੀ ਝਲਕ ਵੇਖਦਾ ਤੇ ਤੇਰੀ ਇੱਕ ਅੱਖ ਵੀ ਕੋਈ ਨਹੀਂ, ਤੂੰ ਅੱਖਾਂ ਤੋਂ ਬਿਨਾਂ। ਸਰਗੁਣ ਦੇ ਵਿੱਚ ਤੇਰੀ ਅੱਖ ਹੈ, ਨਿਰਗੁਣ ਦੇ ਵਿੱਚ ਤੇਰੀ ਕੋਈ ਅੱਖ ਨਹੀਂ। ਜੇ ਮੈਂ ਸਰਗੁਣ ਸਰੂਪ ਦੇ ਤੈਨੂੰ ਵੇਖਾਂ ਤੇ ਤੇਰੀ ਕੋਈ ਇੱਕ ਮੂਰਤੀ ਹੈ ਮੈਂ ਪੂਜਾ ਕਰਾਂ। ਸਹਸ ਮੂਰਤ, ਹਜ਼ਾਰਾਂ ਹੀ ਮੂਰਤੀਆਂ ਨੇ। ਜੋ ਕੁਝ ਵੀ ਮੈਂ ਦੇਖਦਾ ਪਿਆ ਤੇਰੀ ਮੂਰਤ ਹੈ, ਜੋ ਕੁਝ ਵੀ ਜਿੱਥੇ ਤੱਕ ਵੀ ਵੇਖਦਾ ਪਿਆ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਇਹ ਤੇ ਸਾਰੀਆਂ ਹੀ ਤੇਰੀਆਂ ਮੂਰਤੀਆਂ। ਪਰ ਜੇ ਮੈਂ ਨਿਰਗੁਣ ਸਰੂਪ ਦੇ ਚ ਵੇਖਾਂ ਤਾਂ ਸਾਹਿਬ ਕਹਿੰਦੇ ਤੇਰੀ ਇੱਕ ਮੂਰਤੀ ਵੀ ਕੋਈ ਨਹੀਂ, ਤੂੰ ਤੇ ਨਿਰਾਕਾਰ, ਕਿਉਂਕਿ ਮੂਰਤੀ ਤੇ ਮਿਟ ਜਾਂਦੀ ਹੈ, ਨਾਸ ਹੋ ਜਾਂਦੀ ਹੈ। ਚਾਹੇ ਸੂਰਜ ਚੰਦ ਤਾਰਿਆਂ ਦੀ ਮੂਰਤੀ ਹੈ ਤੇ ਚਾਹੇ ਮਨੁੱਖਾਂ ਦੀ ਹੈ, ਤੇ ਭਸਮ ਹੋ ਜਾਂਦੀ ਹੈ, ਖਤਮ ਹੋ ਜਾਂਦੀ ਹੈ, ਨਹੀਂ ਰਹਿੰਦੀ। ਸਰਗੁਣ ਸਰੂਪ ਦੇ ਤੇਰੀ ਅਨੰਤ ਮੂਰਤੀਆਂ ਨੇ, ਨਿਰਗੁਣ ਸਰੂਪ ਦੇ ਚ ਤੇਰੀ ਇੱਕ ਮੂਰਤੀ ਵੀ ਨਹੀਂ। ਸਹਸ ਪਦ ਬਿਮਲ ਨਨ ਏਕ ਪਦ ਗੰਧ ਬਿਨ, ਸਹਿਸ ਤਉ ਗੰਧ ਇਉ ਚਲਤ ਮੋਈ। ਹਜ਼ਾਰਾਂ ਤੇਰੇ ਪੈਰ ਨੇ, ਤੇਰਾ ਇੱਕ ਪੈਰ ਵੀ ਕੋਈ ਨਹੀਂ। ਪਵਿੱਤਰ ਪਾਵਨ ਤੇਰੇ ਹਜ਼ਾਰਾਂ ਪੈਰ ਨੇ, ਅਨੰਤ ਪੈਰ ਨੇ। ਜਦ ਮੈਂ ਸਰਗੁਣ ਸਰੂਪ ਦੇ ਚ ਵੇਖਦਾ ਤੂੰ ਚੱਲ ਰਿਹਾ ਹੈ। ਇੱਕ ਝਲਕ ਮਿਲ ਜਾਂਦੀ ਹੈ ਭਗਤ ਨੂੰ, ਜਿਸ ਦਿਨ ਉਸ ਨੂੰ ਬ੍ਰਹਮੰਡ ਬ੍ਰਹਮ ਦਾ ਰੂਪ ਦਿਖਾਈ ਦਿੰਦਾ ਹੈ ਤਾਂ ਸਭ ਕੁਝ ਚੱਲਦਾ ਫਿਰਦਾ ਉਸ ਨੂੰ ਬ੍ਰਹਮ ਦਿਖਾਈ ਦਿੰਦਾ। ਹੁਣ ਗੋਬਿੰਦ ਬਿਨ ਨਹੀਂ ਕੋਈ, ਇਹ ਹਾਲਤ ਬਣ ਜਾਂਦੀ ਹੈ। ਪਰ ਨਿਰਗੁਣ ਦੀ ਝਲਕ ਉਸ ਦੇ ਕੋਲ ਹੁੰਦੀ ਹੈ, ਮੂਲ ਦੀ। ਤੋ ਨਿਰਗੁਣ ਸਰੂਪ ਦੇ ਵਿੱਚ ਤੇਰਾ ਇੱਕ ਪੈਰ ਵੀ ਕੋਈ ਨਹੀਂ, ਸਰਗੁਣ ਸਰੂਪ ਦੇ ਵਿੱਚ ਤੇਰੀਆਂ ਹਜ਼ਾਰਾਂ ਨੱਕਾਂ ਨੇ, ਤੂੰ ਸੁਗੰਧੀ ਲੈਣਾ, ਗੰਧ ਲੈਣਾ। ਪਰ ਨਿਰਗੁਣ ਸਰੂਪ ਦੇ ਵਿੱਚ ਤੇਰੀ ਇੱਕ ਨੱਕ ਵੀ ਕੋਈ ਨਹੀਂ, ਇੱਕ ਵੀ ਗੰਧ ਕੋਈ ਨਹੀਂ, ਭਾਵ ਸੁੰਘਣ ਸ਼ਕਤੀ ਕੋਈ ਨਹੀਂ। ਪਰ ਸਤਿਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ ਸਰਗੁਣ ਸਰੂਪ ਦੇ ਤੇਰੀ ਜੋਤ ਵਿਆਪਕ। ਹੁਣ ਮੂਲ ਗੱਲ ਮੈਂ ਤੁਹਾਡੇ ਸਾਹਮਣੇ ਕਰਾਂ, ਤੂੰ ਸਰਗੁਣ ਵੀ ਹੈ, ਨਿਰਗੁਣ ਵੀ ਹੈ, ਤੇ ਦੋਹਾਂ ਨਾਲ ਜੁੜੇ ਰਹੀਏ, ਦੋਹਾਂ ਨਾਲ ਸੰਬੰਧ ਬਣਿਆ ਰਵੇ।
ਤੋ ਸਾਧਨਾ ਕੀ ਹੈ ਗੁਰੂ ਘਰ ਦੇ ਵਿੱਚ? ਨਿਰਗੁਣ ਦਾ ਸਿਮਰਨ, ਸਰਗੁਣ ਦੀ ਸੇਵਾ। ਇੰਨੀ ਮੈਂ ਅਰਜ਼ ਕਰਦੇ ਹਾਂ, ਨਿਰਗੁਣ ਦੀ ਸੇਵਾ ਕੋਈ ਨਹੀਂ। ਅਕਾਲ ਪੁਰਖ ਦੀ ਕੀ ਸੇਵਾ ਕਰੋਗੇ? ਅਕਾਲ ਜੋ ਸਮੇਂ ਤੋਂ ਪਰੇ, ਕੀ ਸੇਵਾ ਕਰੋਗੇ? ਉਹਨੂੰ ਭੁੱਖ ਲੱਗਦੀ ਹੈ, ਰੋਟੀ ਖਿਲਾਓਗੇ? ਸਵਾਲ ਹੀ ਨਹੀਂ ਪੈਦਾ ਹੁੰਦਾ। ਉਹਨੂੰ ਕੱਪੜੇ ਪਵਾਓਗੇ? ਲੋੜ ਹੀ ਨਹੀਂ ਉਹਨੂੰ। ਉਹਨੂੰ ਪਾਣੀ ਪਿਲਾਓਗੇ? ਇਹ ਸਾਰੇ ਸਾਗਰ ਜਿਸ ਨੇ ਉਂਡੇਲ ਕੇ ਰੱਖ ਦਿੱਤੇ ਨੇ, ਉਹਨੂੰ ਕੀ ਪਾਣੀ ਪਿਲਾਓਗੇ? ਸਾਰੀ ਕਾਇਨਾਤ ਦਾ ਧਨ ਤੇ ਸੰਪਦਾ ਜਿਸ ਨੇ ਪੈਦਾ ਕੀਤੀ ਹੋਈ ਹੈ, ਉਹਨੂੰ ਕੀ ਬਸਤਰ ਦਿਓਗੇ ਤੇ ਉਹਨੂੰ ਕੀ ਭੋਜਨ ਛਕਾਓਗੇ ਤੁਸੀਂ? ਉਹਦੀ ਕੋਈ ਸੇਵਾ ਨਹੀਂ। ਮੈਂ ਇੰਨੀ ਅਰਜ਼ ਕਰਦੇ ਹਾਂ, ਤੇ ਜੇ ਉਹ ਵੀ ਸਾਡੀ ਸੇਵਾ ਤੇ ਹੀ ਖੜਾ ਹੈ ਤੇ ਸੇਵਾ ਦੀ ਲੋੜ ਪੈ ਗਈ ਹੈ, ਤਾਂ ਖਿਮਾ ਕਰਨੀ, ਉਹ ਤੇ ਕੁਝ ਵੀ ਨਹੀਂ ਹੈ ਫਿਰ ਤੇ। ਉਹਨੂੰ ਪੂਜਣ ਦੀ ਲੋੜ ਕੀ ਹੈ ਜਿਹਦੀ ਹੋਂਦ ਸਾਡੀ ਸੇਵਾ ਤੇ ਖੜੀ ਹੋਵੇ, ਤੇ ਨਾ ਸੇਵਾ ਕਰੀਏ ਤੇ ਗੱਲ ਨਾ ਬਣੇ। ਉਹਨੂੰ ਕੋਈ ਸੇਵਾ ਦੀ ਲੋੜ ਨਹੀਂ, ਉਹਨੂੰ ਕੋਈ ਅੰਨ ਪਾਣੀ ਦੀ ਲੋੜ ਨਹੀਂ, ਉਹਨੂੰ ਕੋਈ ਬਸਤਰਾਂ ਦੀ ਲੋੜ ਨਹੀਂ, ਉਹਨੂੰ ਕਿਸੇ ਵੀ ਹਮਦਰਦੀ ਦੀ ਲੋੜ ਨਹੀਂ। ਮੈਂ ਇੰਨੀ ਅਰਜ਼ ਕਰਦੇ ਹਾਂ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅਕਾਲ ਪੁਰਖ ਦੀ ਸੇਵਾ ਦੀ ਗੱਲ ਆਵੇ, ਉੱਥੇ ਸੇਵਾ ਦਾ ਮਤਲਬ ਵੀ ਸਿਮਰਨ ਹੈ। ਹਰ ਕੀ ਟਹਿਲ ਕਮਾਵਣੀ ਜਪੀਏ ਪ੍ਰਭ ਕਾ ਨਾਮ, ਨਾਮ ਜਪ ਬਸ। ਉਸ ਨਿਰਗੁਣ ਨਾਲ ਜੁੜਨ ਵਾਸਤੇ ਕਰਨਾ ਕੀ ਹੈ? ਸਿਮਰਨ, ਸੇਵਾ ਨਹੀਂ। ਉਹਨੂੰ ਸੇਵਾ ਦੀ ਕੋਈ ਲੋੜ ਨਹੀਂ। ਮੈਂ ਫਿਰ ਅਰਜ਼ ਕਰਦੇ ਹਾਂ, ਉਹਨੂੰ ਕਤਈ ਸੇਵਾ ਦੀ ਲੋੜ ਨਹੀਂ। ਸੇਵਾ ਸਰਗੁਣ ਦੀ ਕਰਨੀ ਹੈ, ਸੇਵਾ ਸੰਸਾਰ ਦੀ ਕਰਨੀ ਹੈ, ਸਿਮਰਨ ਨਿਰੰਕਾਰ ਦਾ ਕਰਨਾ ਹੈ। ਜੈਸੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵੀ ਦੋ ਰੂਪ ਨੇ, ਇੱਕ ਨਿਰਗੁਣ, ਇੱਕ ਸਰਗੁਣ। ਰੁਮਾਲੇ ਭੇਟ ਕਰਨੇ ਆ, ਪਾਲਕੀ ਬਣਾਈ, ਗੁਰਦੁਆਰਾ ਬਣਾਇਆ, ਪਰ ਬਾਣੀ ਵਿੱਚ ਜੋ ਗਿਆਨ ਹੈ, ਜੋ ਰਸ ਹੈ, ਜੋ ਨੂਰ ਹੈ, ਜੋ ਅਨਾਹਦ ਨਾਦ ਹੈ, ਇਹਦੀ ਕੀ ਸੇਵਾ ਕਰੋਗੇ ਤੁਸੀਂ? ਇਹ ਤੇ ਸਿਮਰਨ ਕਰੋਗੇ ਤੇ ਸੰਬੰਧ ਜੁੜ ਜਾਏਗਾ। ਬਾਣੀ ਜਪੋਗੇ ਤੇ ਸੰਬੰਧ ਜੁੜ ਜਾਏਗਾ। ਬਾਣੀ ਜਪਣੀ ਹੈ, ਜਪ ਮਨ ਮੇਰੇ ਗੋਬਿੰਦ ਕੀ ਬਾਣੀ। ਜਪਣਾ ਉਸ ਨੂੰ ਕਹਿੰਦੇ ਨੇ ਜਿੱਥੇ ਵਿਚਾਰ ਸਾਰੇ ਸ਼ਾਂਤ ਹੋ ਜਾਣ, ਤੇ ਜਪਣ ਦੀ ਤਿਆਰੀ ਲਈ ਵਿਚਾਰ ਚਾਹੀਦੀ ਹੈ। ਕੋਈ ਬੰਦਾ ਜਪ ਸਕੇ ਤਾਂ ਵੀ ਵਿਚਾਰ ਦੇਣੇ ਪੈਣਗੇ, ਵਿਚਾਰ ਕਰਨੀ ਪਏਗੀ, ਪਰ ਜਦ ਜਪਣਾ ਹੈ ਉਦੋਂ ਵਿਚਾਰਾਂ ਨੂੰ ਇੱਕ ਪਾਸੇ ਰੱਖ, ਕਿਉਂਕਿ ਨਿਰਵਿਚਾਰ ਹੋਏ ਬਿਨਾਂ ਬੁੱਧ ਸ਼ੁੱਧ ਨਹੀਂ ਹੋਵੇਗੀ। ਕੋਈ ਵੀ ਵਿਚਾਰ ਆਵੇਗਾ ਬੁੱਧੀ ਤੇ ਬੋਝ ਹੋਵੇਗਾ। ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਸਾਧੂ ਜਨ ਰਾਮ ਰਸਨ ਵਖਾਣੇ। ਤੂੰ ਬਾਣੀ ਨੂੰ ਜਪਣਾ ਸ਼ੁਰੂ ਕਰ ਦੇ। ਤੁਸੀਂ ਆਖੋਗੇ ਪੜਨ ਤੇ ਜਪਣ ਚ ਅੰਤਰ ਹੈ, ਜ਼ਮੀਨ ਆਸਮਾਨ ਦਾ ਅੰਤਰ ਹੈ, ਬਹੁਤ ਵੱਡਾ ਅੰਤਰ ਹੈ। ਪੜ੍ਹ ਲਿਆ ਜੀਵਨ ਦਾ ਅੰਗ ਨਹੀਂ ਹੈ, ਜਪ ਲਿਆ ਤੇ ਉਹਨੂੰ ਜੀਵਨ ਦਾ ਅੰਗ ਬਣਾਉਣਾ ਹੈ, ਉਹ ਜੀਵਨ ਦਾ ਅੰਗ ਬਣਦੀ ਹੈ। ਜਿਵੇਂ ਭੋਜਨ ਦੀ ਬੁਰਕੀ ਮੂੰਹ ਦੇ ਰਾਹੀਂ ਅੰਦਰ ਗਈ, ਖੂਨ ਬਣੇਗੀ, ਮਿੰਝ ਬਣੇਗੀ, ਮਾਸ ਬਣੇਗੀ। ਗੁਰਬਾਣੀ ਕੰਨਾਂ ਦੇ ਰਾਹੀਂ, ਗੁਰੂ ਦਾ ਸ਼ਬਦ ਕੰਨਾਂ ਦੇ ਰਾਹੀਂ ਅੰਦਰ ਪ੍ਰਵੇਸ਼ ਕਰੇਗਾ, ਅਨਾਹਦ ਨਾਦ ਬਣੇਗਾ, ਪਰਮ ਪ੍ਰਕਾਸ਼ ਬਣੇਗਾ। ਉਹਨੂੰ ਸੁਣਨਾ ਹੈ, ਵਿਚਾਰਨਾ ਨਹੀਂ। ਪਰ ਬੰਦਾ ਜਪ ਸਕੇ ਵਿਚਾਰ ਦੀ ਲੋੜ ਹੈ, ਬਿਨਾਂ ਵਿਚਾਰ ਤੋਂ ਇਸ ਅਸਥਾਨ ਤੱਕ ਪਹੁੰਚੇਗਾ ਹੀ ਨਹੀਂ। ਪਰ ਜਦ ਜਪਣਾ ਹੈ ਤਾਂ ਹੁਣ ਨਿਰਵਿਚਾਰ ਹੋ, ਤੇ ਜਪ ਨੇ ਨਿਰਵਿਚਾਰ ਕਰ ਦੇਣਾ ਹੈ, ਬੁੱਧੀ ਸ਼ੁੱਧ ਕਰ ਦੇਣੀ ਹੈ, ਸੁੰਨ ਕਰ ਦੇਣੀ ਹੈ, ਹਿਰਦਾ ਸ਼ੁੱਧ ਕਰ ਦੇਣਾ ਹੈ, ਸੁੰਨ ਕਰ ਦੇਣਾ ਹੈ, ਕਾਮਨਾ ਨਹੀਂ ਰਹੇਗੀ, ਵਿਚਾਰ ਨਹੀਂ ਰਹਿਣਗੇ। ਤੇ ਜਦ ਕੋਈ ਵਿਚਾਰ ਨਹੀਂ ਰਹੇ ਤੇ ਜਦ ਕੋਈ ਕਾਮਨਾ ਨਹੀਂ ਰਹੇ, ਉਸ ਅਵਸਥਾ ਨੂੰ ਕਹਿੰਦੇ ਨੇ ਸਮਾਧੀ। ਆਮ ਹੈ, ਕਦੀ ਸੰਤਾਂ ਦੀ ਕਬਰਾਂ ਜਾਂ ਉਹਨਾਂ ਦੀ ਸਮਾਧਾਂ ਦੇਖੀ ਦੀਆਂ ਨੇ, ਲੋਕੀ ਕਹਿੰਦੇ ਨੇ।